ਸੋ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਜੀ ਨਵਾਂ ਕੰਮ ਸ਼ੁਰੂ, ਜਾਂ ਤੁਸੀਂ ਲੈਣਾ ਚਾਹੁੰਦੇ ਹੋ ਘਰ ਵਾਸਤੇ ਕੱਪੜਾ, ਤੇ ਰੱਖੜੀ ਦੇ ਮੌਕੇ ਤੇ ਸਿਮਰਨ ਟੈਕਸਟਾਈਲ ਮੋੜ ਮੰਡੀ ਤੇ ਸਾਰਾ ਕੱਪੜਾ ਮਿਲੇਗਾ ਜੀ ਤੁਹਾਨੂੰ ਫੈਕਟਰੀ ਰੇਟਾਂ ਤੇ।
ਇੱਕ ਤਾਂ ਜਿਵੇਂ ਆਹ ਦੇਖੋ ਜੀ, ਆਲ ਓਵਰ ਸੂਟ ਹੈ ਜੀ, ਓਮ ਸ਼ਿਵ ਕੰਪਨੀ ਦਾ ਆਊਗਾ। ਨਾਲ ਇਹਦੇ ਆਊਗਾ ਜੀ ਆਹ ਵਾਲਾ ਦੁਪੱਟਾ, ਦੁਪੱਟੇ ਦੀ ਸਾਈਜ਼ ਆਊਗਾ ਦੇਖੋ ਜੀ ਪੂਰਾ ਵੱਡਾ। ਬਾਈ ਜੀ ਸੂਟ ਵਿਕਦਾ ਜਿਵੇਂ ਤਿੰਨ ਸੌ, ਸਾਢੇ ਤਿੰਨ ਸੌ ਦਾ, ਇਹ ਲੱਗਣਾ ਸਿਰਫ ਦੋ ਸੌ ਰੁਪਏ ਰੇਂਜ 'ਚ। ਇਹਦੇ ਵਿੱਚ ਬਾਈ ਜੀ ਆਹ ਦੇਖੋ, ਆਹ ਰੰਗ ਸਾਰੇ ਇਸੇ ਜੀ, ਇਹ 'ਚ ਡਿਜ਼ਾਈਨ ਦੇਖੋ ਸਾਰੇ ਹੋਰ ਮਿਲ ਜਾਣਗੇ।
ਓਕੇ
ਇਸ ਤੋਂ ਬਾਅਦ ਬਾਈ ਜੀ ਜਿਵੇਂ ਹੁਣ ਆਹ ਦੇਖੋ ਪਿਓਰ ਕਾਟਨ ਦਾ ਸੂਟ ਹੈ, ਤੇ ਡਿਜ਼ਾਈਨ ਇਹਦੇ ਵਿੱਚ ਵੀ ਕਾਫੀ ਮਿਲ ਜਾਣਗੇ ਜੀ। ਪਿਓਰ ਕੈਮਰਿਕ ਦੀ ਸਲਵਾਰ ਆਊਗੀ ਜੀ ਲਾਈਨਿੰਗ ਵਾਲੀ, ਕੈਮਰਿਕ ਦਾ ਹੀ ਦੁਪੱਟਾ ਆਊਗਾ।
ਓਕੇ। ਅੱਛਾ, ਇਹ ਇਹਦੇ ਗਲੇ ਤੇ ਵੀ ਕੰਮ ਕੀਤਾ ਹੈ ਨਾ ਭਾਜੀ?
ਹਾਂਜੀ ਹਾਂਜੀ ਬਾਈ ਜੀ, ਜਿਵੇਂ ਇਹਦੇ ਵਿੱਚ ਡਿਜ਼ਾਈਨ ਕਾਫੀ ਆ ਜਾਣਗੇ, ਰੰਗ ਆ ਜਾਣਗੇ ਚਾਰ। ਬਾਈ ਜੀ ਜਿਵੇਂ ਸਾਢੇ ਚਾਰ ਪੰਜ ਸੌ ਦਾ ਵਿਕਦਾ, ਇਹ ਲੱਗਣਾ ਸਿਰਫ ਤਿੰਨ ਸੌ ਰੁਪਏ ਰੇਂਜ 'ਚ।
ਜੀ,
ਇਹ 'ਚ ਡਿਜ਼ਾਈਨ ਬਾਈ ਜੀ ਕਈ ਹੈਗੇ।
ਬਿਲਕੁਲ ਜੀ। ਹਾਂ ਹਾਂ,
ਆਹ ਦੇਖੋ ਵਾਈਟ ਬਾਟਮ ਨਾਲ ਆ ਗਿਆ, ਦੁਪੱਟਾ ਆ ਗਿਆ, ਗਲੇ ਤੇ ਆ ਗਿਆ ਵਰਕ।
ਬਿਲਕੁਲ ਜੀ।
ਇਹ ਵੀ ਬਾਈ ਜੀ।
ਅੱਛਾ, ਗਲੇ ਤੇ ਸਾਰਿਆਂ ਦੇ ਵਰਕ ਆਉਣਾ ਨਾ ਜੀ?
ਹਾਂਜੀ ਹਾਂਜੀ ਬਾਈ ਜੀ, ਸਾਰੇ ਜਿਵੇਂ ਤਕਰੀਬਨ ਅਲੱਗ-ਅਲੱਗ ਆ ਜਾਣਗੇ, ਕਿਸ ਤੇ ਕੋਈ ਪੱਟੀ ਲੱਗੀ ਹੈ, ਕਿਸ ਤੇ ਕੋਈ ਵਰਕ ਹੋਇਆ।
ਜੀ ਜੀ।
ਤੇ ਰੇਟ ਸਿਰਫ ਤਿੰਨ ਸੌ ਰੁਪਏ ਰੇਂਜ 'ਚ ਹੀ ਲੱਗਣਾ ਹੈਗਾ।
ਸਿਰਫ ਤਿੰਨ ਸੌ ਰੁਪਏ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ, ਜਿਵੇਂ ਹੁਣ ਆਹ ਪਿਓਰ ਦੁਪੱਟਾ ਸੂਟ ਹੈਗਾ, ਆਹ ਦੁਪੱਟਾ ਪਿਓਰ ਦਾ ਆਲ ਓਵਰ ਸੂਟ ਹੈ। ਆਮ ਹੀ ਜਿਵੇਂ ਨਾ ਜੀ ਸਾਢੇ ਚਾਰ ਪੰਜ ਸੌ ਰੁਪਏ ਰੇਂਜ 'ਚ ਵਿਕਦਾ। ਆਹ ਦੁਪੱਟਾ ਨਾਲ ਆ ਗਿਆ ਤੇ ਇਹ ਬਾਈ ਜੀ ਲੱਗਣਾ ਸਿਰਫ ਤਿੰਨ ਸੌ ਰੁਪਏ ਰੇਂਜ 'ਚ।
ਇੱਕ ਹੁਣ ਭਾਜੀ ਪਿਓਰ ਦਾ ਦੁਪੱਟਾ ਹੀ ਮੇਰੇ ਹਿਸਾਬ ਨਾਲ ਡੇਢ ਦੋ ਸੌ ਦਾ ਹੁੰਦਾ ਨਾ ਭਾਜੀ?
ਹਾਂਜੀ ਬਾਈ ਜੀ, ਡੇਢ ਦੋ ਸੌ ਰੁਪਏ ਦਾ ਦੁਪੱਟਾ ਹੀ ਹੁੰਦਾ, ਜਿਹੜਾ ਸੂਟ ਤੁਹਾਨੂੰ ਸਿਰਫ ਤਿੰਨ ਸੌ ਰੁਪਏ ਦਾ ਲੱਗਣਾ ਹੈਗਾ।
ਹਾਂ
ਇਸ ਤੋਂ ਬਾਅਦ ਬਾਈ ਜੀ ਆਹ ਦੇਖੋ, ਜਿਵੇਂ ਡਿਜੀਟਲ ਪ੍ਰਿੰਟ ਦਾ ਸੂਟ ਆ ਗਿਆ, ਨਾਲ ਪਲੇਨ ਦੁਪੱਟਾ, ਗਲੇ ਤੇ ਬਟਨ ਲੱਗੇ, ਰੰਗ ਆ ਜਾਣਗੇ ਬਾਈ ਜੀ ਚਾਰ, ਪ੍ਰਿੰਟਿੰਗ ਵੀ ਪੂਰੀ ਵਧੀਆ, ਠੀਕ ਹੈ ਜੀ।
ਹਾਂ ਹਾਂ, ਬਿਲਕੁਲ ਜੀ।
ਆਹ ਦੇਖੋ ਡਿਜੀਟਲ ਪ੍ਰਿੰਟ ਹੋਇਆ ਜੀ ਘੇਰੇ ਤੇ।
ਅੱਛਾ, ਇਹ ਸਾਰਾ ਘੇਰੇ ਤੱਕ ਹੈ ਪੂਰਾ ਪ੍ਰਿੰਟ ਆਏਗਾ ਨਾ ਜੀ?
ਹਾਂਜੀ ਹਾਂਜੀ ਬਾਈ ਜੀ, ਇਹ ਬਾਈ ਜੀ ਲੱਗਣਾ ਆਪਾਂ ਨੂੰ ਸਿਰਫ ਸਾਢੇ ਤਿੰਨ ਸੌ ਰੁਪਏ ਜੀ।
ਜੀ ਜੀ ਜੀ
ਇੱਕ ਜਿਵੇਂ ਇਸ ਤੋਂ ਬਾਅਦ ਨਾ ਵਰਕ ਵਾਲੇ ਸੂਟ ਦੇਖੋ, ਕਰੇਪ ਦਾ ਸੂਟ ਹੈ, ਨਾਲ ਇਹਦੇ ਨਾਲ ਆਊਗਾ ਜੀ ਚਨੂਨ ਦਾ ਦੁਪੱਟਾ, ਦੁਪੱਟੇ ਤੇ ਦੇਖੋ ਕਟ ਵਰਕ ਹੋਊਗਾ ਜੀ, ਪੂਰਾ ਹੈਵੀ ਕੰਮ ਹੋਇਆ।
ਜੀ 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 ਬਿਲਕੁਲ ਜੀ। ਹਾਂ ਹਾਂ,
ਡਿਜ਼ਾਈਨ ਇਹਦੇ ਵਿੱਚ ਕਈ ਮਿਲ ਜਾਣਗੇ।
ਬਿਲਕੁਲ ਜੀ।
ਆਹ ਦੇਖੋ ਜਿਵੇਂ ਆਹ ਡਿਜ਼ਾਈਨ ਆ ਗਿਆ ਜੀ, ਪੂਰਾ ਫਰੰਟ ਹੈਵੀ ਹੈ
ਹਾਂ ਹਾਂ। ਅੱਛਾ, ਇਹ ਸਾਰੇ ਇਹ ਡਿਜ਼ਾਈਨ ਅਲੱਗ-ਅਲੱਗ ਆ ਰਹੇ ਨਾ ਭਾਜੀ?
ਬਾਈ ਜੀ। ਊਂ ਤਾਂ ਰੰਗ ਚਾਰ ਚਾਰ ਆਉਣਗੇ।
ਰੰਗ ਸਾਰਿਆਂ ਚਾਰ ਚਾਰ ਆਉਣਗੇ।
ਹਾਂਜੀ ਹਾਂਜੀ, ਆਹ ਦੇਖੋ ਜਿਵੇਂ ਮੈਂ ਤੁਹਾਨੂੰ ਦੋ ਚਾਰ ਡਿਜ਼ਾਈਨ ਖੋਲ ਕੇ ਦਿਖਾਨਾ।
ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ ਜੀ, ਪੂਰੇ ਹੈਵੀ ਹੈਵੀ ਕੰਮ ਹੋਏ ਹੈ।
ਜੀ ਜੀ ਜੀ
ਸੂਟ ਵੀ ਵਿਕਦਾ ਜਿਵੇਂ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਐਂ ਰੇਂਜ 'ਚ ਸੂਟ ਵਿਕਦਾ।
ਬਿਲਕੁਲ ਜੀ।
ਜਿਹੜਾ ਵੀ ਦੇਖੋ ਦੁਕਾਨ ਤੋਂ ਸਾਡੇ ਤੋਂ ਲੈ ਕੇ ਜਾਊਗਾ ਪੰਜ ਸੌ ਰੁਪਏ ਰੇਂਜ 'ਚ ਆਰਾਮ ਨਾਲ ਸੂਟ ਇਹ ਵੇਚ ਸਕਦਾ।
ਮਤਲਬ ਆਰਾਮ ਨਾਲ ਵੇਚੇਗਾ ਪੰਜ ਸੌ ਰੁਪਏ ਜੀ।
ਆਹ ਦੇਖੋ ਜੀ, ਜਿਵੇਂ ਮੋਰ ਵਾਲਾ ਡਿਜ਼ਾਈਨ ਆ ਗਿਆ, ਦੁਪੱਟਾ ਇਹਦੇ ਨਾਲ ਵੀ ਉਵੇਂ ਵਰਕ ਵਾਲਾ ਆ ਗਿਆ।
ਬਿਲਕੁਲ ਜੀ। ਅੱਛਾ, ਦੁਪੱਟੇ ਸਾਰੇ ਵਰਕ ਵਾਲੇ ਹੀ ਆਣੇ ਨਾ ਭਾਜੀ?
ਹਾਂਜੀ ਬਾਈ ਜੀ, ਇਹ ਬਾਈ ਜੀ ਸੂਟ ਲੱਗੂਗਾ ਸਿਰਫ ਤਿੰਨ ਸੌ ਤੇ ਸੱਠ ਰੁਪਏ ਰੇਂਜ 'ਚ।
ਜੀ ਜੀ ਜੀ
ਤੇ ਸਾਰਾ ਮਾਲ ਨਾ ਜੀ ਐਂ ਨਹੀਂ ਹੈ ਕਿ ਜਿਵੇਂ ਸਿੰਗਲ ਸਿੰਗਲ ਦਿਖਾਇਆ ਹੈ ਕਿ ਸਿੰਗਲ ਸਿੰਗਲ ਪੀਸ ਹੈਗੇ, ਸੈੱਟ ਵਾਈਜ਼ ਮਾਲ ਹੈ।
ਜੀ। ਹਾਂ ਹਾਂ, ਸਾਰੇ ਚਾਰ ਚਾਰ ਰੰਗ ਆਉਣਗੇ ਜੀ।
ਆਹ ਦੇਖੋ ਜੀ, ਚਾਰ ਚਾਰ ਰੰਗ ਆਉਣਗੇ। ਆਹ ਦੇਖੋ
ਬਿਲਕੁਲ ਜੀ। ਓਹ, ਕੀ ਬਾਤ ਹੈ ਜੀ।
ਕੁਆਂਟੀਟੀ 'ਚ ਮਾਲ ਹੈ, ਠੀਕ ਨਹੀਂ ਜੀ।
ਹਾਂ ਹਾਂ। ਜੀ ਜੀ।
ਸਾਰੇ ਜਿਵੇਂ ਤਿੰਨ ਸੌ ਸੱਠ ਰੁਪਏ ਰੇਂਜ 'ਚ ਪਊਗਾ, ਅੱਗੇ ਇਹ ਰੇਟ ਨਹੀਂ ਮਿਲੂਗਾ।
ਬਿਲਕੁਲ ਜੀ। ਅੱਛਾ, ਇਹ ਹੁਣ ਦੇ ਰੇਟ ਨੇ ਜੀ।
ਹਾਂਜੀ, ਮਤਲਬ ਕਿ ਜਿਹੜੇ ਇਹ ਮਹੀਨੇ ਵੀ ਦਿਨ ਦਾ ਰੇਟ ਹੈ ਜਿਹੜਾ ਤਿੰਨ ਸੌ ਸੱਠ ਹੈ, ਅੱਗੇ ਰੇਟ ਵਧਣਾ ਹੀ ਹੁੰਦਾ ਕਰੇਬ ਦਾ, ਸਿਲਕੀ ਕੱਪੜੇ ਸਭ ਦਾ ਰੇਟ ਹੀ ਵਧਣਾ ਹੈਗਾ ਜੀ ਫਿਰ ਤਾਂ ਜੀ।
ਬਿਲਕੁਲ ਜੀ, ਬਿਲਕੁਲ ਜੀ। ਭਾਜੀ, ਮੈਂ ਇੱਕ ਹੋਰ ਚੀਜ਼ ਪੁੱਛਣੀ ਸੀਗੀ, ਜਿੱਦਾਂ ਕਿ ਲੋਕੀ ਕਹਿੰਦੇ ਜੀ ਔਨਲਾਈਨ ਪੀਸ ਭੇਜ ਦਿਓ, ਆਪਾਂ ਭੇਜ ਦਿੰਦੇ ਹਾਂ ਜੀ?
ਹਾਂਜੀ, ਨਹੀਂ ਆਨਲਾਈਨ ਬਾਈ ਜੀ ਰਿਟੇਲ ਨਹੀਂ ਕਰਦੇ, ਜਿਹਨੇ ਬਲਕ 'ਚ ਆਰਡਰ ਕਰਨਾ ਜੀ ਉਹ ਇਕੱਲਾ ਕਰਦੇ।
ਓਕੇ ਓਕੇ, ਮਤਲਬ ਇਹ ਸਿੰਗਲ ਸਿੰਗਲ ਸੂਟ ਔਨਲਾਈਨ ਨਹੀਂ ਕਰਦੇ, ਬਲਕ 'ਚ ਲੈਣ ਵਾਲੇ ਮਤਲਬ ਗੱਲ ਕਰ ਸਕਦੇ ਨਾ ਜੀ?
ਸਿੰਗ ਸਿੰਗਲ ਨਹੀਂ ਜੀ, ਸਿੰਗਲ ਵਾਸਤੇ ਸਿੰਗਲ ਵਾਸਤੇ ਆਉਣਾ ਹੀ ਪਊਗਾ ਜੀ। ਇਸ ਤੋਂ ਬਾਅਦ ਬਾਈ ਜੀ ਇੱਕ ਆਹ ਦੇਖੋ ਜੀ,
ਹਾਂ ਹਾਂ,
ਕੈਮਰਿਕ ਦਾ ਸੂਟ ਹੈਗਾ, ਸਾਰੀ ਦੇ ਨਾ ਜੀ ਸ਼ਰਟ ਦੇ ਉੱਪਰ ਦੇਖੋ ਆਰੀ ਦੀ ਕਢਾਈ ਹੋਈ ਹੈ।
ਬਿਲਕੁਲ ਜੀ। ਓਕੇ।
ਆਹ ਦੇਖੋ, ਆਹ ਦੇਖੋ ਬਾਈ ਜੀ,
ਜੀ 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 ਜੀ। ਓਹ, ਕੀ ਬਾਤ ਹੈ ਭਾਜੀ।
ਸੂਟ ਵੀ ਬੜਾ ਵਧੀਆ ਜੀ।
ਬਿਲਕੁਲ ਜੀ।
ਨਾਲ ਇਹਦੇ ਨਾਲ ਦੁਪੱਟਾ ਆਊਗਾ ਪਲੇਨ ਜੀ।
ਪਲੇਨ ਆ ਗਿਆ ਦੁਪੱਟਾ ਜੀ।
ਇਹ ਬਾਈ ਜੀ ਇਹ ਸੂਟ ਲੱਗਣਾ ਸਿਰਫ ਚਾਰ ਸੌ ਰੁਪਏ ਰੇਂਜ।
ਇਹ ਚਾਰ ਸੌ ਰੁਪਏ ਦੇ ਵਿੱਚ ਆਰੀ ਵਰਕ ਵਾਲਾ ਸੂਟ ਆ ਗਿਆ ਭਾਜੀ।
ਹਾਂਜੀ ਬਾਈ ਜੀ, ਇਹ 'ਚ ਆਹ ਦੇਖੋ ਜੀ, ਆਹ ਕਲਰ ਆ ਗਏ ਜੀ।
ਵਾਹ ਜੀ ਵਾਹ। ਹਾਂਜੀ ਹਾਂਜੀ।
ਇੱਕ ਇਹਦੇ ਵਿੱਚ ਨਾ ਡਿਜ਼ਾਈਨ ਤੁਹਾਨੂੰ ਚੇਂਜ ਕਰਕੇ ਦਿਖਾਉਂਦੇ ਆ, ਡਿਜ਼ਾਈਨ ਇਹ 'ਚ ਕਈ ਹੈਗੇ
ਹਾਂ ਹਾਂ। ਅੱਛਾ, ਮੈਂ ਦੇਖਦਾ ਪਿਆ, ਮਤਲਬ ਡਿਜ਼ਾਈਨ ਵੀ ਅਲੱਗ-ਅਲੱਗ ਹੈ, ਪਰ ਸਾਰਿਆਂ 'ਚ ਰੰਗ ਚਾਰ ਚਾਰ ਛੇ ਛੇ ਆਣੇ ਹੀ ਆਣੇ ਨਾ ਜੀ।
ਬਾਈ ਜੀ। ਸੈੱਟ ਵਾਈਜ਼ ਮਾਲ ਹੈ, ਨਹੀਂ ਹੋਲਸੇਲ ਪ੍ਰਾਈਸ ਹੈਗਾ।
ਹਾਂ,
ਆਹ ਦੇਖੋ ਜੀ, ਪੂਰਾ ਵਧੀਆ ਸੂਟ ਹੈ ਜੀ। ਆਹ ਦੇਖੋ,
ਬਿਲਕੁਲ ਜੀ। ਵਾਹ ਜੀ ਵਾਹ, ਕੀ ਬਾਤ ਹੈ ਜੀ।
ਸਿਲੈਕਟਡ ਆਈਟਮ ਹੈਗੀ ਤੇ ਰੇਂਜ ਬਾਈ ਜੀ ਸਿਰਫ ਚਾਰ ਸੌ ਰੁਪਏ ਰੇਂਜ ਹੈ।
ਜੀ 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 ਜੀ। ਚਾਰ ਸੌ। ਇਹ ਭਾਜੀ ਮੇਰੇ ਹਿਸਾਬ ਨਾਲ ਬਾਜ਼ਾਰ 'ਚ ਤਾਂ ਛੇ ਸਾਢੇ ਛੇ ਸੌ ਦੇ ਰੇਂਜ 'ਚ ਵਿਕਦਾ ਹੋਏਗਾ ਨਾ ਜੀ?
ਛੇ ਸੌ ਸਾਢੇ ਛੇ ਸੌ ਆਰਾਮ ਨਾਲ ਵਿਕਦੇ ਜੀ। ਦੇਖੋ ਚਾਰ ਸੌ ਜਾ ਕੇ ਛੇ ਸੌ ਜਿਵੇਂ ਮਰਜ਼ੀ ਅਗਲਾ ਵੇਚ ਲੇ, ਦੋ ਸੌ ਰੁਪਏ ਸੂਟ ਮਗਰ ਪ੍ਰੋਫਿਟ ਬਣਦਾ।
ਹਾਂ ਹਾਂ, ਬਿਲਕੁਲ ਜੀ।